ਬਈ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਣੇ ਕੋਲੇ ਕੈਂਪ ਲੱਗਿਆ ਸਰਵਿਸ, ਸਾਰੇ ਕਸਟਮਰ ਆਏ ਆ ਆਪਣੀ ਸ਼ਾਪ ਤੇ, ਬਰਾੜ ਐਗਰੀ ਏਜੰਸੀ ਤੇ ਕੋਟਕਪੂਰੇ ਆਪਣੇ ਕੋਲੇ ਆਏ ਆ। ਸਰ ਆਏ ਆ ਕੰਪਨੀ ਵਾਲੇ, ਮੈਸ਼ੋ ਵਾਲੇ। ਇਹ ਆਪਣਾ ਸਰਵਿਸ ਕੈਂਪ ਲਾਇਆ, ਇਹ ਆਪਣੀਆਂ ਮਸ਼ੀਨਾਂ ਦੀ ਕਰ ਰਹੇ ਆ ਰਿਪੇਅਰ। ਤੇ ਸਾਰੇ ਭਰਾਵਾਂ ਨੂੰ ਮੈਸੇਜ ਦਿੱਤਾ ਜਾਂਦਾ ਵੀ ਨਵੇਂ ਪਲਾਂਟਰ ਆ ਸਾਰੇ ਆਪਣੇ ਕੋਲੇ ਸੇਲ, ਤੇ ਪੁਰਾਣਿਆਂ ਦੀ ਅੱਜ ਸਰਵਿਸ ਕੈਂਪ ਲੱਗਿਆ, ਸਰਾਂ ਨੇ ਲਾਇਆ ਤੇ ਕੋਟਕਪੂਰੇ ਆਪਣੇ ਪਹੁੰਚੇ ਆ। ਜਿਵੇਂ ਮਸ਼ੀਨ ਸਮਾਲਸਰ ਤੋਂ ਆਈ ਆ, ਇੱਕ ਆਈ ਆ ਸੇਖੇ ਤੋਂ ਆਈ ਆ, ਹੋਰ ਮਸ਼ੀਨਾਂ ਸਰਵਿਸ ਵਾਸਤੇ ਆਈਆਂ। ਆਪਣੇ ਸਾਰੇ ਸਰ ਸਰਵਿਸ ਕਰੀ ਜਾਂਦੇ ਆ। ਸਰ, ਇਹਨਾਂ ਨੂੰ ਜਾਣਕਾਰੀ ਥੋੜ੍ਹੀ ਜਿਹੀ ਦਿੱਤੀ ਜਾਵੇ ਮਸ਼ੀਨ ਬਾਰੇ। ਆਪਣੀਆਂ ਆ ਸਰ ਮਸ਼ੀਨ ਦਾ ਕੀ ਕੰਮ ਚੱਲ ਰਿਹਾ?
ਇਹ ਜੀ ਆਪਾਂ ਅੱਜ ਲੋਕੇਸ਼ਨ ਕੋਟਕਪੂਰਾ, Brar Agri Agency kotkapura ਜਣੀ ਆਪਾਂ ਸਰਵਿਸ ਕੈਂਪ ਲਾਇਆ ਸੀ ਅੱਜ।
ਹਾਂਜੀ।
ਸਾਰੇ ਕਿਸਾਨ ਭਰਾਵਾਂ ਨੂੰ ਆਪਾਂ ਨੇ ਇੱਥੇ ਬੁਲਾ ਕੇ ਇੱਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਦੀ ਮਸ਼ੀਨਾਂ ਦੀ ਸਾਰੀ ਸਰਵਿਸ ਕੀਤੀ ਸੀ, ਔਰ ਜਿਹੜੇ ਕਿ ਬਕਾਇਦਾ ਸਾਡੀ ਪੂਰੀ ਡੀਲਰ ਟੀਮ ਔਰ ਵਿਦ ਕੰਪਨੀ ਤੋਂ ਆਏ ਬੰਦੇ, ਆਪਾਂ ਸਾਰੇ ਰਲ ਕੇ ਇਹਨਾਂ ਮਸ਼ੀਨਾਂ ਦੀ ਸਰਵਿਸ ਕਰ ਰਹੇ ਹਾਂ, ਤਾਂ ਕਿ ਅੱਜ ਆਪਣੇ ਕੋਲ ਫ੍ਰੀ ਟਾਈਮ ਸੀ ਤੇ ਆਪਾਂ ਇਹਨਾਂ ਦਾ ਜੋ ਵੀ ਪਾਰਟਸ ਚੇਂਜ ਹੋਣ ਵਾਲਾ ਹੈ ਜਾਂ ਆਪਾਂ ਕੁਝ ਸੈਟਿੰਗ ਵਗੈਰਾ ਕਰਨੀ ਹੋ, ਉਹ ਆਪਾਂ ਕਰ ਰਹੇ ਹਾਂ।
ਹਾਂ, ਇਹ ਸਰ ਹੁਣ ਆਪਾਂ ਇਹਦਾ ਕੀ ਚੇਂਜ ਕਰੀ ਜਾਂਦੇ ਆ?
ਆਪਾਂ ਸਾਰੇ ਜਿਹੜਾ ਇਹਦੀਆਂ ਮੰਨ ਕੇ ਚੱਲੋ ਜਿਵੇਂ ਚੈਨ ਹੈ, ਚੱਲ ਕੇ ਲੂਜ਼ ਹੋ ਜਾਂਦੀਆਂ, ਉਹ ਆਪਾਂ ਉਹਨਾਂ ਨੂੰ ਚੈੱਕ ਕਰਕੇ ਟਾਈਟ ਸਮੇਂ 'ਤੇ ਕਰਕੇ ਉਸ ਤੋਂ ਬਾਅਦ ਉਹਨਾਂ ਦਾ ਤੇਲ ਵਗੈਰਾ ਲਾ ਕੇ ਉਹਨੂੰ ਆਪਾਂ ਸੈਟਲਮੈਂਟ ਕਰ ਦਿੰਦੇ ਹਾਂ।
ਫੁੱਲ ਜਾਂ ਕਿੱਥੇ ਰੇ ਵਾਲਾ ਜਿਹੜਾ ਖੋਲਿਆ ਸਰ?
ਜੋ ਵੀ ਬਾਕੀ ਇਹਨਾਂ ਦੇ ਗੇਅਰ ਚੈੱਕ ਕਰ ਲੈਂਦੇ ਹਾਂ, ਜਿਵੇਂ ਆਪਾਂ ਨੇ ਆ ਹਾਂ ਯੂਨਿਟ ਖੋਲ੍ਹਿਆ ਵਾ, ਇਹਦੇ ਵਿੱਚ ਆਪਣਾ ਇੱਕ ਆ ਛੋਟਾ ਪਲਾਸਟਿਕ ਦਾ ਗੇਅਰ ਵੀ ਹੈ।
ਆਹ ਪਿਆ। ਰੇ ਵਾਲੇ ਆਹ।
ਇਹਦੇ ਵਿੱਚ ਕੀ ਹੈ ਕਿ ਇਹ ਕਈ ਵਾਰੀ ਚੱਲ ਕੇ ਥੋੜ੍ਹੇ ਟਾਈਮ ਬਾਅਦ ਇਹਦੀ ਜਿਹੜੀ ਮਤਲਬ ਕਿ ਫੇਵਰ ਇਹ ਖਰਾਬ ਹੋ ਜਾਂਦੀ ਹੈ, ਉਸ ਤੋਂ ਬਾਅਦ ਆਪਾਂ ਇਹਨੂੰ ਰਿਪਲੇਸਮੈਂਟ ਕਰ ਦਿੰਦੇ ਹਾਂ। ਅਤੇ ਜੋ ਅੱਜ ਆਪਾਂ ਇੱਥੋਂ ਇਹਨਾਂ ਦਾ ਜੋ ਵੀ ਪਾਰਟਸ ਹੈ, ਆਹ ਬਿਲਕੁਲ ਸਾਡਾ ਨਵਾਂ ਪੀਸ ਹੈ। ਆਹ ਆਪਾਂ ਜਿਵੇਂ ਮੰਨ ਕੇ ਚੱਲੋ ਆਪਾਂ ਇਹਨੂੰ ਚੇਂਜ ਹਜੇ ਕਰਨਾ, ਅਤੇ ਪਾਰਟਸ ਜਿਹੜਾ ਵੀ ਬਿਲਕੁਲ ਓਰੀਜਨਲ ਕੰਪਨੀ ਤੋਂ ਪਾਰਟਸ ਆ ਰਿਹਾ, ਬਕਾਇਦਾ MRP ਸਭ ਕੁਛ ਹੈ, ਔਰ 100% ਬਾਈ ਜੀ ਆਪਾਂ ਨੂੰ ਇਹ ਕੰਪਨੀ ਤੋਂ ਹੀ ਮਿਲੂਗਾ, ਜੋ ਕਿ ਲੋਕਲ ਮਾਰਕੀਟ 'ਚ ਆਪਾਂ ਨੂੰ ਕਿਤੋਂ ਵੀ ਨਹੀਂ ਇਹ ਪਾਰਟਸ ਮਿਲੂਗਾ।
ਰੀਜਨਲ ਪੀਸ
ਪਾਰਟਸ ਦੇ ਉੱਪਰ
ਮੈਸ਼ੋ ਦੀ ਮੋਹਰ ਲੱਗੀ ਆ। ਨਵੇਂ ਪਲਾਂਟਰ ਵੀ ਆਪਣੇ ਕੋਲੇ ਸੇਲ ਹੋ ਸਕਦੇ ਆ, ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਲੈ ਸਕਦਾ ਕਿ ਕੋਟਕਪੂਰੇ ਮੋਗਾ ਰੋਡ ਤੇ ਆਪਣੀ ਸ਼ੌਪ ਆ, ਲੱਡੂ ਦੇ ਢਾਬੇ ਦੇ ਨਾਲ ਆ। ਆਹ ਆਪਣੇ ਕੋਲੇ ਜ਼ਿਮੀਂਦਾਰ ਖੜੇ ਆ, ਸੇਖੇ ਤੋਂ ਆਏ ਆ ਆਪਣੀ ਮਸ਼ੀਨ ਸੇਲ ਕਰਨ, ਉਹ ਕਰਾਉਣ ਵਾਸਤੇ ਰਿਪੇਅਰ। ਹਾਂਜੀ ਸਰ, ਆਪਣੀ ਮਸ਼ੀਨ ਦੀ ਕੀ ਦਿੱਕਤ ਸੀਗੀ?
ਦਿੱਕਤ ਤਾਂ ਕੋਈ ਨਹੀਂ ਸੀਗੀ, ਰਿਪੇਅਰ ਵਾਸਤੇ ਲੈ ਕੇ ਆਏ ਸੀ।
ਅੱਛਾ, ਮਾੜੀਆਂ ਮੁੜੀਆਂ ਚੈਨਾਂ ਜਿਹੜੀਆਂ ਲੂਜ਼ ਸੀ ਉਹ ਕਰਵਾਉਣ ਆਏ ਆ।
ਲੂਜ਼ ਸੀਗੀਆਂ ਉਹ।
ਸਹੀ, ਤੁਸੀਂ ਮਤਲਬ ਇੱਕ ਫੁੱਲ ਜੇ ਚੇਂਜ ਕਰਵਾ ਰਹੇ ਆ, ਇਹਦੀ ਮਤਲਬ ਰੇਹ ਦੀ ਥੋੜੀ ਜਿਹੀ ਪ੍ਰੋਬਲਮ ਹੋਣੀ ਆ ਤਾਂ ਕਰਕੇ।
ਹਾਂ, ਰੇਹ ਦੀ ਪ੍ਰੋਬਲਮ।
ਤੇ ਬਾਕੀ ਜਦੋਂ ਤੁਹਾਨੂੰ ਓਕੇ ਹੋ ਗਈ, ਤੁਸੀਂ ਕਿਵੇਂ ਲੱਗਿਆ ਸ਼ਾਪ ਤੇ ਆ ਕੇ?
ਬਹੁਤ ਵਧੀਆ ਲੱਗਿਆ ਮਸ਼ੀਨ ਹੁਣ ਆਪਦਾ ਸੈੱਟ ਚੱਲੀ।
ਕਦੋਂ ਮਸ਼ੀਨ ਆਪਣੀ ਪਿਛਲੇ ਸਾਲ ਲਈ ਸੀ ਮਸ਼ੀਨ?
ਹਾਂਜੀ।
ਕਿਵੇਂ ਚੱਲੀ ਮਸ਼ੀਨ?
ਮਸ਼ੀਨ ਬਹੁਤ ਵਧੀਆ ਚੱਲੀ।
ਠੀਕ ਹੈ ਜੀ।
ਵੀਰੇ, ਕਿੰਨਾ ਥਾਂ ਕੱਢਤਾ ਇਹਦੇ ਵਿੱਚ?
ਇਹਦੇ ਵਿੱਚ ਆਪਾਂ 350 ਏਕੜ ਕੱਢਿਆ ਹੈਗਾ, ਕਣਕ ਵੇਲੇ ਲਈ ਸੀ।
ਠੀਕ ਹੈ।
ਕਿ
ਬਹੁਤ ਵਧੀਆ ਮਸ਼ੀਨ ਚੱਲੀ, ਬਹੁਤ ਵਧੀਆ।
ਵਧੀਆ ਚੱਲੀ ਵੀਰੇ? ਠੀਕ ਹੈ ਵੀਰੇ, ਪਹਿਲਾਂ ਕੋਈ ਚੱਲਦੇ ਟਾਈਮ ਕੋਈ ਦਿੱਕਤ ਆਈ ਇਹਦੇ ਚ?
ਨਹੀਂ, ਕੋਈ ਨਹੀਂ।
ਹੁਣ ਵੀਰੇ ਤੁਸੀਂ ਕੀ ਕੀ ਚੇਂਜ ਕਰਵਾਇਆ ਇਹਦੇ ਚ, ਕਿਹੜੇ ਕਿਹੜੇ ਪਾਰਟ ਚੇਂਜ ਕਰਵਾਏ ਆ?
ਇਹਦੇ ਵਿੱਚ ਜਿਹੜੀਆਂ ਚੈਨਾਂ ਲੂਜ਼ ਸੀਗੀਆਂ ਉਹੀ
ਬਸ ਪਾਰਟ।
ਹਾਂਜੀ ਵੀਰੇ।
ਕਸੀਆਂ ਤੇ ਇੱਕ ਦੇ ਰੇਹ ਵਾਲੇ ਜਿਹੜੇ ਵਿੱਚ ਹੁੰਦੇ ਫੁੱਲ ਉਹ ਨਵੇਂ ਪਾਏ ਆ।
ਤੁਹਾਨੂੰ ਵੀਰੇ ਆਪਣੀ ਸਰਵਿਸ ਕਿਵੇਂ ਲੱਗੀ ਪਹਿਲਾਂ ਜਦੋਂ ਕਰਾਇਆ?
ਬਹੁਤ ਵਧੀਆ ਲੱਗੇ।
ਤੁਸੀਂ ਸੈਟੀਸਫਾਈ ਹੋ ਵੀਰੇ? ਠੀਕ ਹੈ।
ਠੀਕ।